ਹਾਂਜੀ, Folk Punjabi ਦੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤਾਂ ਅੱਜ 1 ਦਸੰਬਰ ਹੈ, ਤਾਂ ਅੱਜ ਤੋਂ ਜਿਹੜਾ ਕ੍ਰੈਡਿਟ ਕਾਰਡ ਤੋਂ ਲੈ ਕੇ ਐਲਪੀਜੀ ਤੱਕ ਕਈ ਵੱਡੇ ਬਦਲਾਅ ਹੈ ਜਿਹੜੇ ਹੋ ਰਹੇ ਆ, ਜਿਹਦਾ ਸਿੱਧਾ ਅਸਰ ਹਰੇਕ ਬੰਦੇ ਦੀ ਜੇਬ 'ਤੇ ਪਊਗਾ। ਤਾਂ ਕੀ ਕੁਝ ਹੈ ਜਿਹੜਾ ਉਹ ਬਦਲਣ ਜਾ ਰਿਹਾ, ਤਾਂ ਇਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਦਸੰਬਰ ਮਹੀਨਾ ਜਿਹੜਾ ਉਹ 2024 ਦਾ ਆਖਰੀ ਮਹੀਨਾ ਹੈ, ਜਿਹੜਾ ਅੱਜ ਤੋਂ ਸ਼ੁਰੂ ਹੋ ਚੁੱਕਿਆ ਹੈ। ਕਈ ਵੱਡੀਆਂ ਤਬਦੀਲੀਆਂ ਜਿਹੜੀਆਂ ਮਹੀਨਾ ਲੈ ਕੇ ਆਇਆ ਹੈ। ਇਸ ਦੇ ਵਿੱਚ ਐਲਪੀਜੀ ਗੈਸ ਸਿਲੰਡਰ ਦੀਆਂ ਕੀਮਤਾਂ, ਕ੍ਰੈਡਿਟ ਕਾਰਡ ਦੇ ਨਿਯਮ, ਬੈਂਕਿੰਗ, ਟੈਲੀਕਾਮ, ਮੁਫਤ ਆਧਾਰ ਅਪਡੇਟ ਨਾਲ ਸੰਬੰਧਿਤ ਜਿਹੜੇ ਬਦਲਾਅ ਉਹ ਸ਼ਾਮਲ ਨੇ। ਸੋ ਜਿਹਦਾ ਸਿੱਧਾ ਅਸਰ ਹਰ ਇੱਕ ਬੰਦੇ ਦੀ ਜੇਬ 'ਤੇ ਜਿਹੜਾ ਹੋਵੇਗਾ। ਤਾਂ ਇਹ ਪੂਰੀ ਜਾਣਕਾਰੀ ਆਪਾਂ ਜਾਣਦੇ ਹਾਂ ਅੱਗੇ। ਦੇਸ਼ ਦਾ ਸਭ ਤੋਂ ਵੱਡਾ ਬੈਂਕ ਹੈ ਸਟੇਟ ਬੈਂਕ ਆਫ ਇੰਡੀਆ, ਜਿਹਨੂੰ ਆਪਾਂ SBI ਕਹਿੰਦੇ ਹਾਂ। ਤਾਂ ਇਸ ਨੇ ਆਪਣੇ ਕ੍ਰੈਡਿਟ ਕਾਰਡ ਖਪਤਕਾਰਾਂ ਨੂੰ ਇੱਕ ਵਾਰ ਫਿਰ ਤੋਂ ਜਿਹੜਾ ਨਿਰਾਸ਼ ਕੀਤਾ ਹੈ। ਰਿਪੋਰਟਾਂ ਦੇ ਅਨੁਸਾਰ SBI ਅੱਜ ਤੋਂ ਆਪਣੇ ਕ੍ਰੈਡਿਟ ਕਾਰਡਾਂ ਦੇ ਡਿਜੀਟਲ ਗੇਮਿੰਗ ਪਲੇਟਫਾਰਮ, ਵਪਾਰੀ ਨਾਲ ਸੰਬੰਧਿਤ ਲੈਣ ਦੇਣ 'ਤੇ ਰਿਵਾਰਡ ਪੁਆਇੰਟ ਜਿਹੜੇ ਪਹਿਲਾਂ ਮਿਲਦੇ ਸੀ, ਉਹ ਨਹੀਂ ਦੇਵੇਗਾ। ਇਸ ਤੋਂ ਇਲਾਵਾ 17 ਦਿਨਾਂ ਲਈ ਬੈਂਕ ਛੁੱਟੀ। ਤਾਂ ਦਸੰਬਰ ਦੀਆਂ ਬੈਂਕ ਛੁੱਟੀਆਂ ਦੀ ਸੂਚੀ ਵੀ ਜਿਹੜੀ ਜਾਰੀ ਹੋ ਚੁੱਕੀ ਹੈ। ਇਸ ਹਿਸਾਬ ਨਾਲ ਦਸੰਬਰ ਦੇ ਵਿੱਚ 17 ਦਿਨ ਬੈਂਕਾਂ ਦੇ ਵਿੱਚ ਛੁੱਟੀ ਰਹੇਗੀ। ਬੈਂਕ ਜਾਣ ਤੋਂ ਪਹਿਲਾਂ ਛੁੱਟੀਆਂ ਦੀ ਲਿਸਟ ਹੈ ਜਿਹੜੀ ਤੁਸੀਂ ਇੱਕ ਵਾਰ ਜ਼ਰੂਰ ਚੈੱਕ ਕਰ ਲਿਓ। ਇਸ ਤੋਂ ਬਾਅਦ ਆਉਂਦਾ ਗੈਸ ਸਿਲੰਡਰ। ਤਾਂ ਗੈਸ ਅਤੇ ਐਲਪੀਜੀ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਜਿਹੜਾ ਕੰਪਨੀ ਉਹ ਬਦਲਾਅ ਕਰਦੀ ਰਹਿੰਦੀ ਹੈ। ਅਕਤੂਬਰ 'ਚ ਗੈਸ ਕੰਪਨੀਆਂ ਨੇ ਕਮਰਸ਼ੀਅਲ ਐਲਪੀਜੀ ਸਿਲੰਡਰ ਦੀਆਂ ਕੀਮਤਾਂ 'ਚ 48 ਰੁਪਏ ਦਾ ਜਿਹੜਾ ਵਾਧਾ ਕੀਤਾ ਸੀ, ਜਦੋਂ ਕਿ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ 'ਚ ਕੋਈ ਬਦਲਾਅ ਨਹੀਂ ਕੀਤਾ ਸੀ। ਇਸ ਵਾਰ ਵੀ ਸਰਕਾਰ ਗੈਸ ਦੀਆਂ ਕੀਮਤਾਂ 'ਚ ਬਦਲਾਅ ਜਿਹੜਾ ਉਹ ਕਰ ਸਕਦੀ ਹੈ। ਇਸ ਤੋਂ ਬਾਅਦ ਆਉਂਦਾ ਜੀ ਤੁਹਾਡੇ OTP ਨਾਲ ਜੁੜੀ ਨਿਊਜ਼। ਹਰ ਕੋਈ ਮੋਬਾਈਲ ਯੂਜ਼ ਕਰਦਾ, ਇੱਕ OTP ਆਉਂਦਾ। ਤਾਂ ਦੇਸ਼ ਦੇ ਦੂਰ ਸੰਚਾਰ ਰੈਗੂਲੇਟਰ ਟਰਾਈ ਨੇ ਘੁਟਾਲਿਆਂ ਅਤੇ ਫਿਸ਼ਿੰਗ ਨੂੰ ਰੋਕਣ ਲਈ OTP ਸਮੇਤ ਵਪਾਰਕ ਸੰਦੇਸ਼ਾਂ ਲਈ ਜਿਹੜਾ ਨਵੇਂ ਟਰੇਸੇਬਿਲਟੀ ਨਿਯਮਾਂ ਦੀ ਸਮਾਂ ਸੀਮਾ ਵਧਾ ਦਿੱਤੀ ਹੈ। ਪਹਿਲਾਂ ਇਹ ਨਿਯਮ ਪਿਛਲੇ ਇੱਕ ਮਹੀਨੇ, ਯਾਨੀ ਕਿ 1 ਨਵੰਬਰ ਤੋਂ ਹੈ ਜਿਹੜਾ ਉਹ ਲਾਗੂ ਹੋਣਾ ਸੀ। ਤਾਂ ਇਸ ਤੋਂ ਬਾਅਦ ਆਉਂਦਾ ਜੀ ਮੁਫਤ ਆਧਾਰ ਅਪਡੇਟ। ਜੇ ਤੁਸੀਂ ਆਪਣਾ ਆਧਾਰ ਕਾਰਡ ਦੇ ਵਿੱਚ ਫੋਟੋ, ਨਾਮ, ਪਤਾ ਜਾਂ ਤੁਹਾਡਾ ਜੈਂਡਰ ਹੈ ਜਿਹੜਾ ਲਿੰਗ ਬਦਲਣਾ ਹੈ, ਮੇਲ ਫੀਮੇਲ ਬਦਲਣਾ, ਗਲਤੀ ਨਾਲ ਭਰਿਆ ਗਿਆ, ਤਾਂ ਉਸ ਨੂੰ ਅਪਡੇਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਨੂੰ 14 ਦਸੰਬਰ ਤੱਕ ਮੁਫਤ ਦੇ ਵਿੱਚ ਕਰ ਸਕਦੇ ਹੋ। ਇਸ ਤੋਂ ਬਾਅਦ ਅਗਰ ਤੁਸੀਂ ਅਪਡੇਟ ਕਰੋਗੇ 14 ਦਸੰਬਰ ਤੋਂ ਬਾਅਦ, ਤਾਂ ਫੀਸ ਲੱਗੇਗੀ, ਚਾਰਜ ਲੱਗੇਗਾ। ਜੇਕਰ ਤੁਸੀਂ ਆਧਾਰ 'ਚ ਕੋਈ ਅਪਡੇਟ ਕਰਵਾਉਣਾ ਚਾਹੁੰਦੇ ਹੋ, ਤਾਂ ਇਸ ਦਾ ਫਾਇਦਾ ਜਿਹੜਾ ਲੈ ਸਕਦੇ ਹੋ। ਮਾਈ ਆਧਾਰ ਪੋਰਟਲ 'ਤੇ ਤੁਹਾਨੂੰ ਜਾ ਕੇ ਤੁਸੀਂ ਜਿਹੜਾ ਆਪਣਾ ਇਹ ਆਧਾਰ ਕਾਰਡ ਦੇ ਡਿਟੇਲ ਹੈ ਜਿਹੜੀ ਉਹ ਅਪਡੇਟ ਕਰ ਸਕਦੇ ਹੋ, ਜਿਸ 'ਤੇ ਤੁਹਾਨੂੰ ਅਪਡੇਟ ਕਰਨ ਲਈ ਵੋਟਰ ID, ration card, ਪਤੇ ਦਾ ਸਬੂਤ ਜਾਂ ਪਾਸਪੋਰਟ, ਇਹ ਜੋ ਡਾਕੂਮੈਂਟ ਨੇ ਇਹਨਾਂ ਦੀ ਲੋੜ ਹੈ ਜਿਹੜੀ ਪਵੇਗੀ। ਤਾਂ ਇਹ ਬਦਲਾਅ ਜਿਹੜੇ ਤੁਹਾਨੂੰ ਇਸੇ ਦਸੰਬਰ ਮਹੀਨੇ ਦੇ ਵਿੱਚ ਦੇਖਣ ਨੂੰ ਮਿਲ ਜਾਣਗੇ। ਸੋ ਜਾਣਕਾਰੀ ਨੂੰ ਅੱਗੇ ਸ਼ੇਅਰ ਕਰ ਦਿਓ। ਅੱਗੇ ਜੋ ਅਪਡੇਟਸ ਹੋਣਗੀਆਂ, ਸਮੇਂ ਸਿਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।